ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੋਂ ਤਰਨਤਾਰਨ ਦੇ ਬਿਲਕੁਲ ਲਾਗੇ ਨਾਲ ਲੱਗਦਾ ਪਿੰਡ ਰਸੂਲਪੁਰ ਨਹਿਰਾਂ, ਸ਼ਹਿਰੋਂ ਤੋਂ ਤਕਰੀਬਨ ਕੋਈ ਕਿਲੋ ਡੇਢ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ। ਨਿਸ਼ਾਨ ਦੇ ਕੋਲ ਆਏ ਦੋਸਤੋ। ਨਿਸ਼ਾਨ ਵੀਰ ਦਾ ਪਸ਼ੂ ਵਪਾਰ ਦਾ ਕਿੱਤਾ, ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਜਿਹੜੇ ਕੋਈ ਵੀਰ ਨਵੇਂ ਜੁੜੇ ਆ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਚਾਰ ਐਨੀਮਲ ਆਪਾਂ ਤੁਹਾਨੂੰ ਟੋਟਲ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਮੱਝ ਦਿਖਾ ਦਿਆਂਗੇ ਤੇ ਇੱਕ ਇੱਧਰ ਬਿਲਕੁਲ ਢੁੱਕੀ ਝੋਟੀ ਆ ਤਿਆਰੀ ਤੇ, ਇੱਕ ਸੱਜਰ ਤਾਜੀ ਮੱਝ ਸੂਈ ਆ, ਇੱਕ ਵੈੜ ਬਿਲਕੁਲ ਤਾਜੀ ਸੱਜਰ ਸੂਈ ਆ। ਸੋ ਚਾਰੇ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ ਬਾਈ ਮਈ ਤੇ ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ ਹੈ, ਠੀਕ ਆ ਜੀ। ਸੋ ਕੋਈ ਵੀ ਫਾਰਮਰ ਭਰਾ ਆਉਂਦਾ ਤੇ ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ, ਠੀਕ ਆ ਜੀ। ਖਾਸ ਤੌਰ ਤੇ ਆਪਣੀ ਵੀਡੀਓ ਵੇਖ ਕੇ ਜਿਹੜੇ ਵੀ ਆਪਣੇ ਭਰਾ ਸੌਦਾ ਕਰਦੇ ਆ, ਇੱਥੇ ਜ਼ਰੂਰ ਵਿਜ਼ਿਟ ਕਰਿਆ ਕਰੋ, ਆਪਦੀ ਤਸੱਲੀ ਕਰਕੇ ਮਾਲ ਲੈ ਕੇ ਜਾਇਆ ਕਰੋ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸੋ ਚਾਰ ਹੀ ਨਾਗ ਨੇ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਠੀਕ ਠਾਕ ਨਿਸ਼ਾਨ?
ਵਧੀਆ ਵਧੀਆ, ਕਿਰਪਾ ਬਾਬੇ ਦੀ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਚੱਲ ਸ਼ੁਕਰ, ਬਹੁਤ ਵਧੀਆ ਨਿਸ਼ਾਨ ਸਿੰਘ।
ਹਾਂਜੀ ਵੀਰ ਜੀ।
ਨਿਸ਼ਾਨ, ਮਾਲ ਵੇਚ ਗਿਆ ਪਿਛਲੀ ਵਾਰ ਵੀ?
ਮਾਲ ਵਿਕੀ ਆਈ ਜਾਈ ਜਾਂਦਾ ਵੀਰ ਜੀ, ਭਾਅ ਹੀ ਵਿਕਦਾ ਵੀਰ ਜੀ, ਤੁਹਾਨੂੰ ਪਤਾ ਹੀ ਆ।
ਅੱਛਾ, ਆ ਭਾਅ ਤਾਂ ਵਿਕਣਾ ਫਿਰ ਭਾਅ ਹੀ ਹੈ ਹਨਾ।
ਹਾਂਜੀ
ਹਾਂ, ਬਾਕੀ ਪਸ਼ੂ ਵੀ ਚਲੋ ਹੋਵੇ ਚੰਗਾ, ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਭਰ ਦਿੰਦਾ ਹਰੇਕ ਕੋਈ।
ਹਾਂਜੀ, ਚੰਗਾ ਪਸ਼ੂ ਆ ਤੇ ਹਾਂਜੀ ਹਾਂਜੀ, ਉਹੋ ਜਿਹੇ ਪ- ਪੈਸੇ ਲੱਗਣੇ ਵੀਰ ਜੀ।
ਹਾਂ, ਅੱਜ ਐਨੀਮਲ ਟੋਟਲ ਨਿਸ਼ਾਨ ਚਾਰ ਨੇ।
ਹਾਂਜੀ, ਚਾਰ ਨੇ। ਹਾਂਜੀ ਵੀਰ ਜੀ, ਇੱਕ ਝੋਟੀ ਤਿਆਰ ਆ, ਹਫਤਾ ਕੱਚੀ ਆ, ਇੱਕ ਤੋਕੜ ਗੱਭਣ ਆ, ਇੱਕ ਸ- ਅਹ ਮਹੀਨੇ ਕੁ ਦੀ ਸੂਈ ਆ ਤੇ ਇੱਕ ਸੱਜਰ ਵੈੜ ਸੂਈ ਆ।
ਆ ਹੂੰ ਠੀਕ ਆ ਬਈ।
ਹਾਂਜੀ
ਲਓ ਵੀ ਠੀਕ ਆ ਜੀ। ਇੱਕੋ ਇੱਕ ਹੀ ਆਪਣੇ ਕੋਲ ਜਿਹੜੀ ਮਤਲਬ ਤੋਕੜ ਗੱਭਣ ਮੱਝ ਆ ਤੇ ਜਾਂ ਇੱਕ ਢੁੱਕੀ ਸੂਣ ਵਾਲੀ ਹਨਾ, ਤਿੰਨ ਤਾਜ਼ੇ ਆ ਪਸ਼ੂ।
ਹਾਂਜੀ, ਤੋਕੜ ਗੱਭਣ ਆ। ਹਾਂਜੀ, ਟੁੱਕੀ ਸੂਣ ਵਾਲੀ ਆ। ਹਾਂਜੀ ਵੀਰ ਜੀ,
ਠੀਕ ਆ। ਸ਼ੁਰੂਆਤ ਨਿਸ਼ਾਨ ਆਪਾਂ ਇਧਰੋਂ ਕਰਾਂਗੇ, ਪਹਿਲੇ ਨੰਬਰ ਤੋਂ ਇਸੇ ਝੋਟੀ ਤੋਂ।
ਇਹ ਦੂਜਾ ਸੂਆ ਸੂਣੀ ਵੀਰ ਜੀ ਤੇ ਹਫਤਾ ਕੱਚੀ ਆ ਝੋਟੀ।
ਆ ਇੱਕ ਹਫਤਾ।
ਹਾਂਜੀ,
ਲਓ ਵੀ ਠੀਕ ਆ ਜੀ। ਦੂਜਾ ਸੂਆ ਝੋਟੀ ਇੱਕ ਵਾਰੀ ਕਰੋ ਚੈੱਕ, ਠੀਕ ਆ ਜੀ। ਇੱਕ ਹਫਤਾ ਅਜੇ ਨਰਮਾ, ਇੱਕ ਹਫਤਾ ਸਮਾਂ ਲੈਂਦੀ ਆ। ਬਿਲਕੁਲ ਛੋਟੀ ਸਿੰਗੀ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ। ਸੋ ਤਿੱਪਣ ਭਾਰ ਪਿੱਛੇ ਦੀ ਓਕੇ ਰਿਪੋਰਟ, ਬਿਲਕੁਲ ਮੁਸ਼ਕਲ ਤੇ ਨਹੀਂ ਕੋਈ ਆ।
ਉਹ ਆਪਣੀ ਗਰੰਟੀ ਵੀਰ ਜੀ। ਹਾਂਜੀ ਹਾਂਜੀ, ਫੁੱਲ ਗਰੰਟੀ ਵੀਰ ਜੀ ਆਪਣੀ।
ਠੀਕ ਆ ਨਿਸ਼ਾਨ ਬਾਈ।
ਹਾਂ,
ਲਓ ਵੀ ਹਾਈਟ ਹੁਈਟ ਕੱਦ ਕੁੱਦ ਇੱਕ ਵਾਰੀ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ। ਕੱਦ ਕੁੱਦ ਸੋਹਣਾ ਝੋਟੀ ਦਾ
ਬਾਕੀ ਪੁੜੇ ਪੜੇ ਬਥੇਰੇ ਵੱਡੇ ਇਹਦੇ ਵਿਚਾਰੀ ਦੇ ਕਰਮਾਂ ਵਾਲੀ ਦੇ, ਜਿੰਨੀ ਵੀ ਆ ਸਾਫ ਸੁਥਰੀ ਪੂਰੀ।
ਆ। ਨਹੀਂ ਨਹੀਂ ਚੰਗੀ, ਭਾਂਡਾ ਭੂੰਡਾ ਚੰਗਾ ਕੇ ਸਾਫ ਸੁਥਰਾ ਲੇਵਾ।
ਹਾਂ ਹਾਂਜੀ,
ਸੋ ਚੰਗਾ ਨਖੇੜ ਹੈ ਆਪਸੀ ਥਣਾਂ ਦਾ, ਆ ਦੇਖੋ।
ਚੱਲ ਕਰਮਾਂ ਵਾਲੀਏ,
ਸੋ ਚੰਗੀ ਝੋਟੀ ਆ, ਠੀਕ ਆ ਜੀ। ਬਾਕੀ ਜੰਪ ਵਾਲਾ ਵੀ ਪੂਰਾ ਕਰਮਾਲੀ ਨੂੰ, ਵਜਨ ਲੋਡ ਪੂਰਾ। ਸੋ ਦੂਜਾ ਸੂਆ ਝੋਟੀ ਨੇ ਸੂਣਾ, ਤੋਰਾ ਤਾਰਾ ਇੱਕ ਵਾਰੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਆ ਜਾ ਆ ਜਾ।
ਆਹ ਦੇਖੋ। ਸੋ ਸਫਾਈਆਂ ਸਫੂਈਆਂ ਬਹੁਤ ਆ, ਠੀਕ ਆ ਜੀ। ਪਿੰਡੇ ਦੀ ਗੱਲ ਕਰ ਲਈਏ ਚਾਹੇ ਲੇਵੇ ਦੀ ਗੱਲ ਕਰ ਲਈਏ, ਸੋ ਚੰਗੀ ਸਫਾਈ ਵਾਲਾ ਹਵਾਨਾ ਲੱਗਾ ਕਰਮਾਂ ਵਾਲੀ ਨੂੰ ਤੇ ਕੱਦ ਕੁੱਦ ਬਹੁਤ ਸੋਹਣਾ।
ਬਾਕੀ ਕੋਈ ਕਹਿ ਨਹੀਂ ਸਕਦਾ, ਲਿੱਸੀ ਐ ਪੂਰੀ ਰਾਜੀ ਵੀਰ ਜੀ।
ਹਾਂ ਹਾਂ, ਨਹੀਂ ਨਹੀਂ ਪੂਰੀ ਕੇ ਪੂਰੀ ਫਿੱਟ ਫਾਟ ਆ ਕਰਮਾਂ ਵਾਲੀ ਪੂਰੇ ਵਜਨ ਦੇ ਵਿੱਚ।
ਹਾਂ
ਆਹ ਦੇਖੋ।
ਨਾ ਡਰ, ਕੁਛ ਨਹੀਂ ਆਂਦੇ।
ਹਜੇ ਆਰਾਮ ਨਾਲ ਨਿਸ਼ਾਨ ਲੈਂਦੀ ਹਫਤਾ ਆ, ਇਹ ਹਫਤਾ ਆਰਾਮ ਨਾਲ ਲੈਂਦੀ ਹੈ, ਠੀਕ ਆ।
ਹਫਤਾ ਵੀਰ ਜੀ, ਰਮਾਨ ਨਾ ਹਫਤਾ। ਹਾਂ ਹਾਂਜੀ,
ਸੋ ਬਾਕੀ ਬਹੁਤ ਵਧੀਆ ਸ਼ਕੀਨ ਦੀ ਥਾਂ ਸ਼ਕੀਨ ਵੀ ਆ ਝੋਟੀ, ਠੀਕ ਆ ਜੀ। ਸੋ ਧੌਣ ਮੂੰਹ ਮੱਥਾ ਗਰਦਨ,
ਬਾਕੀ ਸਾਰੀ ਜੈਡ ਬਲੈਕ ਆ, ਪੂਛ ਤੋਂ ਹੀ ਆ ਜਿਹੜੇ ਵਾਲ ਥੋੜੇ ਚਿੱਟੇ ਆ।
ਹੂੰ ਮਗਰਲੀ ਪੂਛ ਹੀ ਵਾਈਟ ਆ ਗਈ ਹੈ।
ਹਾਂ ਹਾਂਜੀ,
ਉਹ ਗਿੱਠ ਡੇਢ ਗਿੱਠ ਮਗਰ ਪੂਛ ਹੀ ਵਾਈਟ ਆ, ਬਾਕੀ ਸਾਰੀ ਕਰਮ ਵਾਲੀ ਸ਼ਾਹੀ ਸ਼ੂਈ ਦੇ ਵਿੱਚ ਬਲੈਕ ਆ, ਠੀਕ ਆ। ਛੋਟੀ ਸਿੰਗੀ ਆ। ਨਿਸ਼ਾਨ ਕੀ ਮੁੱਲ ਦੀ ਆ ਝੋਟੀ, ਦੇ ਦਾਂਗੇ ਕਿੰਨੇ ਦੀ?
ਮੁੱਲ ਮੈਂ ਨਾ ਸਵਾ ਲੱਖ ਕਰ ਲਈਏ ਜੀ।
ਅੱਛਾ, ਜੇ ਤੂੰ ਆ ਨਾ ਤੇ ਕਰ ਲਾ ਫਿਰ।
ਹਾਂਜੀ ਹਾਂਜੀ, ਵੇਖਦਾ ਮਾਲ ਤੁਹਾਨੂੰ ਵੀ ਪਤਾ ਵਿਕਣ ਦਿਆ ਵਾ, ਪਰ ਆਪਾਂ ਨਾ ਸਵਾ ਲੱਖ ਕਰਨਾ, ਨਾ ਇੱਕ ਵੀਹ ਨਾ ਪੰਦਰਾਂ, ਇੱਕ ਦਸ ਦੀ ਦੇ ਦਾਂਗੇ ਜੀ।
ਹੈ ਹਾਂ ਠੀਕ ਆ। ਆ ਆ ਆ ਇੱਕ ਦਸ ਦੀ।
ਹਾਂਜੀ
ਲਓ ਵੀ, ਹਾਂ ਨਾ ਹੀ ਹੁਣ ਤੇ ਚਲੋ।
ਹਾਂਜੀ, ਬਾਕੀ ਥੋੜਾ ਬੜਾ ਮਾਨਤਣਾ ਕਰਾਂਗੇ ਖੁਸ਼ੀ ਨਾਲ, ਜ਼ਿਆਦਾ ਨਹੀਂ ਹੋਣਾ।
ਹੂੰ
ਝੋਟੀ ਤੁਹਾਨੂੰ ਵੀ ਪਤਾ ਵੇਖਦੀ ਆ, ਹੱਕ ਰੱਖਦੀ ਪੂਰਾ ਵਿਕਣ ਦਾ।
ਆ ਵੇਖਦੀ ਆ। ਨਹੀਂ ਨਹੀਂ ਬੜੀ ਸਾਫ ਆ ਝੋਟੀ, ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ,
ਇਹ ਦੋਸਤੋ ਡਿਮਾਂਡ ਇੱਕ ਪੰਦਰਾਂ ਵੀਹ ਪੱਚੀ ਕੁਛ ਵੀ ਕਰਾ ਲਓ, ਇੱਕ ਦਸ ਦੀ, ਠੀਕ ਆ। ਬਾਕੀ ਚਲੋ ਨਿਸ਼ਾਨ ਮੌਕੇ ਤੇ ਕਰਨਾ ਹੋਊਗਾ ਮਾਨਤਾਨ ਵੇਖ ਲਿਆ ਜੀ।
ਕੋਈ ਨਹੀਂ, ਖੁਸ਼ੀ ਨਾਲ ਮਾਨਤਾਨ ਕਰਾਂਗੇ, ਜ਼ਿਆਦਾ ਨਹੀਂ ਹੋਣਾ ਵੀਰ ਜੀ।
ਆ ਚਲੋ ਜੋ ਵੀ ਗੁੰਜਾਇਸ਼ ਹੈਗੀ ਆ
ਹਾਂਜੀ, ਤੁਹਾਨੂੰ ਪਤਾ ਹੁਣ ਮਾਲ ਬਾਹਰ ਤੇਜ਼ ਰੁਪਈਏ ਲਾ ਕੇ ਲੈਣਾ ਪੈਂਦਾ ਵੀਰ ਜੀ।
ਜਾਂ ਮੁੱਲ ਹੀ ਮੰਨ ਲੈਣਾ ਪੈਂਦਾ, ਠੀਕ ਆ ਜੀ।
ਹਾਂਜੀ,
ਇਹ ਅੱਜ ਇੱਕ ਲੱਖ ਦਸ ਹਜ਼ਾਰ ਦੀ ਝੋਟੀ ਮਿਲ ਜੂਗੀ। ਸੋ ਮੇਰਾ ਭਰਾ ਪੂਰੀ ਤਸੱਲੀ ਨਾਲ ਇੱਕ ਵਾਰੀ ਦੇਖ ਲਿਆ ਜੇ। ਸੋ ਸਫਾਈਆਂ ਸਫੂਈਆਂ ਬੜੀਆਂ ਨੇ।
ਬਾਹਰ ਪਿੱਛੇ ਦੀ ਥਣਾ ਦੀ ਆਪਣੀ ਐ ਗਰੰਟੀ, ਕੋਈ ਵਿਰਲ ਵੁਰਲਾ ਹੈ, ਪੂਰਾ ਸਾਫ ਸੁਥਰੀ ਝੋਟੀ ਇੱਕ ਨੰਬਰ ਆ।
ਹੂੰ
ਹਜੇ ਤੇ ਝੋਟੀ ਨੇ ਖੁੱਲਣਾ ਵਾ। ਆਵੇ ਹਜੇ ਵੱਟ ਵੁੱਟ ਜਿਹੜੇ ਪੈਣ ਦਾ ਇਹ ਨਿਕਲਣੇ ਬਾਹਰ।
ਲੈ ਠੀਕ ਆ ਜੀ। ਸੋ ਵੱਟ ਵੁੱਟ ਜੇ ਕੱਢੂਗੀ ਕਰਮਾਂ ਦੀ, ਠੀਕ ਆ। ਤੇ ਚੰਗੀ ਹੈ ਝੋਟੀ।
ਪੱਧਰ ਲੇਵਾ, ਕੋਈ ਬਾਈ ਨਹੀਂ, ਕੋਈ ਕੁਛ ਨਹੀਂ ਹੈ ਵੀਰ ਜੀ।
ਹਾਂ ਲਓ ਵੀ, ਠੀਕ ਆ ਜੀ। ਬਹੁਤ ਪਿਆਰੀ ਝੋਟੀ ਆ, ਕਰ ਲਿਓ ਮੇਰਾ ਵੀਰ ਸੌਦਾ, ਠੀਕ ਆ ਜੀ। ਇੱਕ ਸੈਕਿੰਡ ਨੰਬਰ ਤੇ ਆ ਕਿਵੇਂ ਆ ਨਿਸ਼ਾਨ ਸਿਆ?
ਇਹ ਵੀਰ ਜੀ ਪੰਜਵਾਂ ਮਹੀਨਾ ਨੂੰ ਲੱਗਣ ਵਾਲਾ ਵਾ, ਚੌਥਾ ਮਹੀਨਾ ਚੱਲਣ ਦਿਆ ਵਾ।
ਆ ਇਹ ਤੋਕੜ ਗੱਭਣ ਆ ਗਈ ਹਨਾ,
ਹਾਂਜੀ, ਤੋਕੜ ਗੱਭਣਿਆ, ਸਾਢੇ ਚਾਰ ਕਿਲੋ ਦੁੱਧ ਆ, ਦੋਵੇਂ ਵੇਲੇ ਪਹਾੜੇ ਤੇ ਮਿਲਦੀ ਵੀਰ ਜੀ, ਪਹਾੜੇ ਤੇ ਮਿਲਦੀ ਵੀਰ ਜੀ।
ਠੀਕ ਆ। ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ। ਲਓ ਵੀ ਸਾਢੇ ਚਾਰ ਕਿਲੋ ਦੁੱਧ।
ਹਾਂਜੀ,
ਲਓ ਵੀ ਸਾਢੇ ਚਾਰ ਕਿਲੋ ਦੁੱਧ ਆ, ਠੀਕ ਆ ਜੀ। ਪੰਜਵਾਂ ਮਹੀਨਾ ਫਿਰ ਕਿੰਨੀ ਤਰੀਕ ਨੂੰ ਲੱਗਦਾ ਨਿਸ਼ਾਨ?
ਇੱਕ ਤਰੀਕ ਨੂੰ ਵੀਰ ਜੀ ਲੱਗਣਾ ਉਹ
ਚਲੋ ਠੀਕ ਆ ਜੀ। ਸੋ ਪੰਜਵਾਂ ਮਹੀਨਾ ਇੱਕ ਤਰੀਕ ਤੋਂ ਲੱਗੂਗਾ, ਇੱਕ ਜੂਨ ਤੋਂ, ਠੀਕ ਆ ਜੀ। ਸੋ ਸਾਢੇ ਚਾਰ ਕਿਲੋ ਧਾਰਾਂ ਮਿਲਦੀ ਫਿਰ ਆਪਣੇ ਕੋਲ ਕਿਵੇਂ ਆਣ ਕੇ?
ਪਹਾੜੇ ਦੇ ਪਹਾੜੇ ਦੇ ਵੀਰ ਜੀ, ਉੱਥੇ ਵੀ ਆਪਾਂ ਪਹਾੜੇ ਤੇ ਚੋਈ, ਇੱਥੇ ਵੀ ਪਹਾੜੇ ਤੇ।
ਠੀਕ ਆ। ਸੋ ਪਹਾੜੇ ਤੇ ਮਿਲਦੀ ਆ। ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਠੀਕ ਆ ਜੀ।
ਬਾਕੀ ਹੈਗੀ ਵੀ ਨੀਲੀ ਰਾਵੀ ਦੀ ਵੀਰ ਜੀ।
ਸੋ ਬਿਲਕੁਲ ਕਾਗਜ਼ ਵਰਗੀ ਚਮੜੀ ਆ ਕਰਮਾਂ ਵਾਲੀ ਦੀ। ਆਹ ਦੇਖੋ, ਵੇਖੀ
ਹੋਇਆ ਬਾਕੀ ਆਉਂਦੀ ਵੀ ਨੀਲੀ ਰਾਵੀ ਦੇ ਵਿੱਚ ਆ।
ਆ ਬਿਲਕੁਲ ਬਿਲਕੁਲ ਆ ਨੀਲੀ ਦੇ ਵਿੱਚ ਹੀ ਆ ਗਈ ਜੀ।
ਹਾਂਜੀ,
ਲਓ ਠੀਕ ਆ ਜੀ। ਮਾਰਕਿੰਗ ਬਿਲਕੁਲ ਠੋਡੀ ਠਾਡੀ ਜਾਂ ਬੱਗੀ ਮੁੱਛ ਹਵਾਨੇ ਚੱਡੇ ਦੇ ਉੱਪਰ ਨਿਸ਼ਾਨ ਆ, ਮਗਰਲੇ ਪੈਰ ਧੁੱਪੇ ਆ ਤੇ ਚੱਡੇ ਲੇਵੇ ਦੇ ਨਿਸ਼ਾਨ ਆ ਦੋ ਪਾਸੇ।
ਦੋਨੇ ਬੰਨੇ ਹੀ ਹੈਗਾ ਵੀਰ ਜੀ।
ਇਹ ਨਿਸ਼ਾਨ ਬਾਕੀ ਭੂਰ ਭਰ ਛੱਟੇ ਤੋਂ ਬਚਾ ਬਈ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਨਾ ਕੋਈ ਥਣ ਵੱਧ ਘੱਟ ਵੀਰ ਜੀ।
ਆਹ ਠੀਕ ਆ।
ਹਾਂਜੀ,
ਕੀ ਮੁੱਲ ਕਰਾਂਗੇ ਇਹਦਾ?
ਮੁੱਲ ਸੱਠ ਹਜ਼ਾਰ ਦੇ ਦਈਏ ਮੈਂ ਦੇਣਾ।
ਸੱਠ ਹਜ਼ਾਰ ਤੁਸੀਂ ਆਂਦੇ ਦਿੱਤੀ ਆਈ ਅੱਜ ਸੱਠ ਹਜ਼ਾਰ ਦੀ ਵੀ ਤੋਕੜ ਕੱਪੜਾ ਚੱਲ ਕਰਮ ਵਾਲੀ ਹੈ।
ਨਾ ਸੱਠ ਨਾ ਪਚਵੰਜਾ, ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਚੁਰੰਜਾ ਦੀ, ਤਰਵੰਜਾ ਦੀ।
ਤਰਵੰਜਾ ਤਰਵੰਜਾ ਹਾਂ,
ਲਓ ਵੀ ਤਰਵੰਜਾ ਹਜ਼ਾਰ ਦੀ ਆ, ਠੀਕ ਆ ਜੀ। ਸੋ
ਜ਼ਿਆਦਾ ਨਹੀਂ ਮੁੱਲ ਪਾਇਆ, ਤੁਹਾਨੂੰ ਮਾਲ ਪਤਾ ਜੇ ਸੱਠ ਹਜ਼ਾਰ ਕਹਿੰਦੇ ਹਾਂ ਨਾ ਸੱਠ ਹਜ਼ਾਰ ਦੀ ਤਾਂ ਵੀ ਵਿਕਦੀ, ਤੁਹਾਨੂੰ ਵੀ ਪਤਾ ਹੱਕ ਰੱਖਦੀ ਆ।
ਨਾ ਬਿਲਕੁਲ ਬਿਲਕੁਲ ਬਿਲਕੁਲ
ਨਹੀਂ ਆਪਾਂ ਤਰਵੰਜਾ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਵੀ ਸਮਾਂ ਅੱਧਾ ਖਿੱਚ ਕੇ ਲੈ ਚੱਲੀ ਆ।
ਹਾਂਜੀ, ਬਾਕੀ ਜਿੰਨੀ ਵੀ ਆ ਸਾਫ ਸੁਥਰੀ ਆ, ਵਜਨ ਵਜਨ ਪੂਰਾ ਵਾ, ਹੱਬ ਦੀ ਵੀ ਪੂਰੀ ਓਕੇ ਆ।
ਬਿਲਕੁਲ ਹੂੰ ਬਿਲਕੁਲ।
ਹਾਂਜੀ,
ਲਓ ਵੀ ਇਹ ਤਰਵੰਜਾ ਹਜ਼ਾਰ ਦੀ ਦੋਸਤੋ ਮੱਝ ਮਿਲ ਜੂਗੀ, ਠੀਕ ਆ ਜੀ। ਗਾਂ ਕੋਈ ਤੀਜਾ ਸੂਆ, ਗਾਂ ਕੋਈ ਚੌਥਾ ਸੂਆ ਸਮਝ ਸਕਦਾ ਵੀ ਗਾਂ ਸੂਣੀ ਆ।
ਉਹ ਆਪਣੀ ਸਮਝ ਨਾਲ ਲਾ ਲੇ ਵੀਰ ਜੀ।
ਆਪ ਤਾਂ ਮੇਰਾ ਵੀਰ ਸਮਝ ਵੇਖ ਲਿਆ ਜੇ।
ਬਾਕੀ ਸਫਾਈਆਂ ਸਫੂਈਆਂ ਪੂਰੀਆਂ ਵਾ।
ਹਾਂ, ਚੋਣ ਚਾਣ ਦੀ ਕੋਈ ਧਾਰਵਾਦ ਕੱਢਣਾ ਹੋਊਗੀ, ਠੀਕ ਆ।
ਆ ਇੱਕ ਨੰਬਰ ਵੀਰ ਜੀ, ਇੱਕ ਨੰਬਰ ਆ। ਅੱਖਾਂ ਵੀ ਦੋਵੇਂ ਬਿੱਲੀਆਂ ਵਾ।
ਹਾਂ ਲਓ ਵੀ ਅੱਖਾਂ ਫਿੱਲੀਆਂ ਨੇ। ਸੋ ਮਾਰਕਿੰਗ ਤੁਹਾਨੂੰ ਨਿਸ਼ਾਨੀਆਂ ਦਿਖਾਤੀਆਂ, ਠੀਕ ਆ ਜੀ। ਤਰਵੰਜਾ ਹਜ਼ਾਰ ਦੀ ਮੱਝ ਹੋ ਜੂਗੀ, ਤੋਕੜ ਗੱਬਣ ਮੱਝ ਆ। ਇੱਧਰ ਤੀਜੇ ਨੰਬਰ ਤੇ ਆਪਣੇ ਕੋਲ ਆ ਤਾਜੀ ਸੂਈ ਆ।
ਇਹ ਮਹੀਨੇ ਦੀ ਸੂਈ ਆ ਵੀਰ ਜੀ, ਸੱਤ ਅੱਠ ਕਿਲੋ ਦੁੱਧ ਖੁੱਲਾ ਡੁੱਲਾ ਵਾ।
ਹਾਂ, ਮਹੀਨੇ ਕੁ ਦੀ, ਠੀਕ ਆ।
ਹਾਂਜੀ, ਮਗਰ ਕੱਟਾ।
ਲਓ ਵੀ ਇਹ ਕੱਟਾ ਆ ਗਿਆ ਮਗਰ। ਸੋ ਮਹੀਨੇ ਕੁ ਦਾ ਸੂਆ, ਨਿਸ਼ਾਨ ਕਹਿੰਦਾ ਵੀ ਮਹੀਨੇ ਕੁ ਦੀ ਸੂਈ ਆ। ਤੇ ਸੂਇਆਂ ਦੇ ਵਿੱਚ ਤੀਜਾ ਕੁ ਸੂਆ ਹੋਊਗੀ ਇਹ, ਠੀਕ ਆ।
ਤੀਜਾ ਸੂਆ ਵੀਰ ਜੀ। ਹਾਂਜੀ,
ਤੇ ਕਿੰਨਾ ਦੁੱਧ ਨਿਸ਼ਾਨ?
ਦੁੱਧ ਸੱਤ ਅੱਠ ਕਿਲੋ ਖੁੱਲਾ ਡੁੱਲਾ ਵੀਰ ਜੀ। ਇਹ ਨਰਮ ਸੇਵਾ ਤੇ ਥੋੜੀ ਜਿਹੀ ਆਈ, ਹੋਰ ਹੁਣ ਦੁੱਧੋਂ ਵਾਜੂਗੀ ਮੱਝ, ਜਿਹੜੇ ਜਿਹੜਾ ਵੀ ਵੀਰ ਭਰਾ ਸਾਂਭ ਵਾਲਾ ਲੈਗਾ।
ਸੱਤ ਅੱਠ ਕਿਲੋ। ਤੇ ਥੋੜੀ ਜਿਹੀ ਨਾਰਮਲ ਦਰਮਿਆਨੀ ਸੇਵਾ ਜੋ ਕਈ ਪਸ਼ੂ ਆਉਂਦੇ ਆ, ਠੀਕ ਆ।
ਹਾਂਜੀ,
ਸੱਤ ਕਿ ਅੱਠ ਕਿਲੋ,
ਸੱਤ ਅੱਠ ਕਿਲੋ ਖੁੱਲਾ ਡੁੱਲਾ ਵੀਰ ਮਿੰਤੀ ਵਾਲਾ।
ਠੀਕ ਆ। ਲਓ ਵੀ ਸੱਤ ਅੱਠ ਕਿਲੋ ਦੁੱਧ ਦਾ ਢਾਂਚਾ ਢੂੰਚਾ ਇਸ ਮੱਝ ਦਾ ਵੱਡਾ ਹੈ। ਥੋੜੀ ਜਿਹੀ ਸਾਂਭਣ ਖੁਣੋ ਥੋੜੀ ਜਿਹੀ ਨਰਮ ਥਾਂ ਤੋਂ ਆਈ ਆ। ਬਾਕੀ ਸਿੰਗਲ ਹੱਡੀ, ਬਿਲਕੁਲ ਪਤਲੀ ਕਾਗਜ਼ ਵਰਗੀ ਚਮੜੀ ਆ ਕਰਮਾਂ ਵਾਲੀ ਦੀ। ਕੱਦ ਬੁੱਤ ਵਾਲੀ ਮੈਂ ਆ, ਠੀਕ ਆ। ਬਾਕੀ ਮੂੰਹ ਮੱਥੇ ਆ ਤੁਸੀਂ ਵੇਖੋਗੇ ਗੋਲ ਸਿੰਗ ਆ। ਕਈ ਵਾਰ ਸਿੰਗ ਸੁੰਗ ਵੀ ਪਸ਼ੂ ਦਾ ਗੈਰ ਜਿਹਾ ਹੋਵੇ ਤੇ ਉਹ ਵੀ ਸੋਹਣਾ ਨਹੀਂ ਲੱਗਦਾ। ਬਿਲਕੁਲ ਗੋਲ ਸਿੰਗ ਆ
ਬਾਕੀ ਮੱਝ ਪੂਰੀ ਵਜਨ ਵਾਲੀ ਆ, ਜੇ ਹੋਰ ਕਿਸੇ ਨੇ ਪੂਰੀ ਸਾਂਭੀ ਤੇ ਤੁਹਾਨੂੰ ਪਤਾ ਫੁੱਲ ਵਜਨ ਹੋਣਾ ਸੀ।
ਆ ਬਿਲਕੁਲ।
ਹਾਂਜੀ,
ਸੋ ਸੱਤ ਕਿਲੋ ਦੋਸਤੋ ਦੁੱਧ ਆ, ਬਾਕੀ ਕੋਈ ਜ਼ਿਆਦਾ ਸਾਹਮਣਾ ਨਹੀਂ ਹੋਇਆਗਾ, ਬੱਚਾ ਤੁਸੀਂ ਦੇਖ ਹੀ ਲਿਆ। ਥੋੜੀ ਜਿਹੀ ਖੇਚਲ ਮੇਰਾ ਭਰਾ ਕੋਈ ਸਾਂਭ ਸੰਭਾਲ ਚੰਗੀ ਕਰ ਗਿਆ, ਹੋ ਸਕਦਾ ਅੱਠ ਦੇ ਨੌ ਨੌ ਲੀਟਰ ਵੀ ਦੁੱਧ ਚ ਬਾਜੇ।
ਆ ਜਾ।
ਪੱਧਰ ਬੈਕ ਸਾਈਡ ਤੋਂ ਮੇਨ ਗੱਲ ਹੁੰਦੀ ਹੈ ਵੀ ਚੱਡੇ ਲੇਵੇ ਦੀ।
ਬਾਕੀ ਸਫਾਈਆਂ ਸਫੂਈਆਂ ਪੂਰੀਆਂ, ਇਹੋ ਥੋੜੀ ਜਿਹੀ ਜਿਹੜੀ ਰੁੱਖੀ ਰਹਿ ਗਈ ਕਿਸੇ ਨੇ ਸਾਂਭੀ ਨਹੀਂ ਆ।
ਹੂੰ ਸੋ ਚੱਡੇ ਲੇਵੇ ਦੀ ਬੜੀ ਕਰਮਾਂ ਵਾਲੀ ਸਾਫ ਸੁਥਰੀ ਆ, ਠੀਕ ਆ ਜੀ।
ਆ ਜਾ।
ਸੋ ਚਾਰੇ ਥਣ ਇੱਕ ਸਾਰ, ਇੱਕੋ ਜਿਹਾ ਥਣ ਲੱਗਾ ਕਰਮਾਂ ਵਾਲੀ ਨੂੰ। ਸੋ ਤੋਰਾ ਤਾਰਾ ਬਿਲਕੁਲ ਤੁਹਾਡੇ ਸਾਹਮਣੇ ਆ।
ਬਾਕੀ ਕਿਉਂਕਿ ਮੇਰੀ ਸਮਝਣਾ ਨੇ ਦਸ ਕਿਲੋ ਦੁੱਧ ਵੀਰ ਜੀ ਰਮਾਨ ਨਾਲ ਭਰ ਦੇਣਾ ਵਾ।
ਹੂੰ
ਅਜੇ ਤੁਹਾਨੂੰ ਪਤਾ ਸੁੱਕਾ ਹੱਕਾ ਪੈਂਦਾ, ਅਜੇ ਹਰਿਆ ਤੇ ਕਿਸੇ ਦਾ ਨਹੀਂ ਹੈਗਾ।
ਹਰਿਆ ਜੇ ਖੁੱਲ ਕੇ ਆਇਆ ਹੀ ਨਹੀਂਗਾ ਕਿਸੇ ਕੋਲ ਆ।
ਹਾਂ, ਖੁੱਲ ਕੇ ਆਇਆ ਨਹੀਂ, ਟਿਆਂ ਟੱਲਾ ਜਿਹਾ ਹੈਗਾ ਵੀਰ ਜੀ। ਹਾਂ
ਤੇ ਇਹ ਨਿਸ਼ਾਨ ਚੱਲ ਅੱਗੇ ਚਲੋ ਕਿਸੇ ਭਰਾ ਦੀ ਸੇਵਾ, ਭਾਵੇਂ ਆਪਣੇ ਵੱਲੋਂ ਦਸ ਕਿਲੋ ਚੋਈ ਚੱਲੇ ਆਪਦੀ ਸੇਵਾ ਕਰਕੇ, ਆਪਣੇ ਘਰੋਂ ਸੱਤ ਕਿਲੋ ਇਹਨੇ ਮਿਹਨਤੀ ਕਰਕੇ ਲੈ ਕੇ ਜਾਣਾ,
ਹਾਂਜੀ ਵੀਰ ਜੀ, ਹਾਂਜੀ, ਸੱਤ ਅੱਠ ਕਿਲੋ ਐ ਖੁੱਲਾ ਡੁੱਲਾ ਮਿੰਤੀ ਵਾਲਾ ਹੈਗਾ ਵੀਰ ਜੀ।
ਠੀਕ ਆ। ਮਗਰ ਕੱਟਾ ਹੀ ਸੀ ਨਾ, ਲਓ ਵੀ ਮਗਰ ਕੱਟਾ, ਠੀਕ ਆ ਜੀ।
ਹਾਂ, ਮਗਰ ਕੱਟਾ ਕੱਟਾ।
ਤੇ ਦੇਵਾਂਗੇ ਕਿੰਨੇ ਦੀ ਨਿਸ਼ਾਨ ਇਹ?
ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ ਇੱਕੇ ਵਾਰੀ।
ਹਾਂਜੀ, ਇੱਕੇ ਵਾਰੀ ਕਹਿ ਫਿਰ ਸੱਤਰ ਦੀ ਦੇ ਦਾਂਗੇ,
ਇੱਕੋ ਇੱਕ ਗੱਲ ਕਰਕੇ ਛੋਟਾ ਛਾਟਾ ਕਰਕੇ ਦਈਏ ਮਾਲ।
ਬਾਹਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਹਜ਼ਾਰ ਦੀ।
ਹਾਂਜੀ, ਜਾਇਜ਼ ਮੁੱਲ ਪਾਇਆ, ਤੁਹਾਨੂੰ ਪਤਾ ਵੀਰ ਜੀ।
ਚਲੋ ਬਾਹਠ ਹਜ਼ਾਰ ਦੀ ਗੱਲ ਆਂਦੇ ਚੰਗੀ ਆ।
ਹਾਂ,
ਬਾਕੀ ਮੱਝ ਘਰੇ ਚੋਣੀ ਕਿਸੇ ਭਰਾ ਨੇ, ਚਲੋ ਜਾਇਜ਼ ਮਿਲ ਜੂਗੀ।
ਬਾਕੀ ਸਾਫ ਸੁਥਰੀ ਆ ਮੱਝ ਜਿੰਨੀ ਵੀ ਆ।
ਹਾਂ, ਆਹ ਦੇਖੋ, ਠੀਕ ਹੈ ਜੀ। ਸੋ ਲੇਵਾ ਹਵਾਨਾ ਤੁਹਾਡੇ ਸਾਹਮਣੇ ਆ। ਸੋ ਮਿਲਕ ਵੇਨ ਕਾਫੀ ਮੋਟੀ ਆ ਦੋ ਪਾਸੇ।
ਬਾਕੀ ਮੈਂ ਤੇ ਤੁਹਾਨੂੰ ਆਪ ਆ ਕਹਿੰਦਾ ਇੱਕ ਦੋ ਦਿਨ ਹੋਇਆ, ਇੱਕ ਦੋ ਦਿਨ ਤੁਹਾਨੂੰ ਪਤਾ ਡੰਗਰ ਆਣ ਕੇ ਮਹਾ ਜੀ ਜੂ ਹੀ ਲਾਉਂਦਾ ਵਾ।
ਇਹ ਤਾਂ ਪੱਕੀ ਗੱਲ ਆ, ਇੱਕ ਅੱਧੇ ਦਿਨ ਦੇ ਵਿੱਚ ਤਾਂ ਮੰਨ ਲਾ ਵੀ ਨਹੀਂ ਪਸ਼ੂ ਸੂਤਰ ਆਉਂਦਾਗਾ।
ਹਾਂਜੀ, ਮਹਾ ਜੀ ਜੂ ਹੀ ਲਾਉਂਦਾ ਵਾ, ਉਹਨੇ ਸੂਤਰ ਨਹੀਂ ਆਉਂਦਾ।
ਠੀਕ ਆ,
ਜਿੱਥੇ ਦਸ ਦਿਨ ਟੇਕ ਕੇ ਸੇਵਾ ਹੋਵੇ, ਉਹ ਡੰਗਰ ਉੱਥੇ ਸੂਤਰ ਆਉਂਦਾ।
ਕੋਈ ਸੱਜਾ ਖੱਬੇ ਵੇਖੀ ਜਾਂਦਾ, ਪਸ਼ੂ ਖੁੱਲ ਕੇ ਖਾਂਦਾ ਹੀ ਨਹੀਂਗਾ।
ਹਾਂਜੀ,
ਲਓ ਵੀ ਠੀਕ ਆ ਜੀ। ਬਾਕੀ ਅੱਗੇ ਕੋਈ ਚੰਗੀ ਸੇਵਾ ਕਰ ਗਿਆ, ਕਰਮ ਵਾਲੀ ਮੱਝ ਵੱਡੀ ਆ, ਸਾਂਭ ਸੰਭਾਲ ਕਰ ਗਿਆ, ਕਰਮ ਵਾਲੀ ਦੁੱਧ ਵੀ ਚੰਗਾ ਚਵਾ ਦੂ।
ਇਕਾਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ। ਹਾਂ ਨਾ, ਇਕਾਹਠ ਦੀ, ਇਕਾਹਠ ਇਕਾਹਠ।
ਹਾਂ ਨਾ ਬਾਹਠ ਇਕਾਹਠ, ਠੀਕ ਆ ਵੀਰੇ।
ਹਾਂਜੀ, ਹਾਂ,
ਲਓ ਵੀ ਇਕਾਹਠ ਹਜ਼ਾਰ ਦੀ ਇਹ ਮੱਝ ਮਿਲ ਜੂਗੀ, ਹਜ਼ਾਰ ਹੋਰ ਲੈਸ ਹੋ ਜੂਗੀ ਵਿੱਚੋਂ ਮਾਨਤਾਨ। ਮੱਝ ਪਸੰਦ ਆਊਗੀ ਭਰਾਵਾਂ ਨੂੰ, ਬੜੇ ਜਾਇਜ਼ ਰੇਟ ਦੇ ਵਿੱਚ ਆ। ਇੱਕ ਅੱਗੇ ਬਿਲਕੁਲ ਸੱਜਰ ਸੂਈ ਗਾਂ ਤੁਹਾਨੂੰ ਵਿਖਾ ਦਿੰਨੇ ਆ।
ਇਹ ਤੀਜਾ ਸੂਆ ਵੀਰ ਜੀ, ਸੱਜਰ ਸੂਈ, ਅੱਜ ਤੀਜਾ ਦਿਨ ਹੀ ਹੋਇਆ ਸੂਈ ਨੂੰ, ਤੇ ਦਸ ਕਿਲੋ ਬੋਲਾ ਵੀਰ ਜੀ ਥੱਲੇ।
ਤੀਜਾ ਸੂਆ, ਦਸ ਕਿਲੋ ਬੋਲਾ ਤੇ ਤਿੰਨ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਤਿੰਨ ਤੀਜਾ ਦਿਨ ਅੱਜ, ਮਗਰ ਵੱਛਾ ਵੀਰ ਜੀ।
ਮਗਰ ਕੀ ਇਹਦੇ? ਲਓ ਜੀ, ਮਗਰ ਬੱਛਾ ਜੇ, ਤੀਜਾ ਸੂਆ, ਤਿੰਨਾਂ ਦਿਨਾਂ ਦੀ ਸੂਈ ਆ, ਦਸ ਕਿਲੋ ਬੋਲਾ। ਪ੍ਰੋਪਰ ਇੱਕ ਵਾਰੀ ਮੇਰਾ ਭਰਾ ਵੇਖ ਲਿਆ ਜੇ, ਵੈੜ ਚੰਗੀ ਏ, ਗਾਂ ਵੈੜ ਹੀ ਆ। ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਆ ਤੇ ਮੁੱਠੀ ਮੁੱਠੀ ਥਣ ਆ ਕਰਮ ਵਾਲੀ ਦੇ। ਚੋਣ ਚੂਣ ਜਿਵੇਂ ਥਣ ਮੋਟਾ ਐਵੇਂ ਦੀ ਮੋਟੀ ਧਾਰ ਆ।
ਇੱਕ ਨੰਬਰ, ਇੱਕ ਨੰਬਰ ਵੀਰ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਠੀਕ ਆ ਬਈ। ਲਓ ਵੀ ਜਿਹੋ ਜਿਹਾ ਥਣ ਲੱਗਾ ਕਰਮ ਵਾਲੀ ਨੂੰ, ਉਹੋ ਜੀ ਮੋਟੀ ਧਾਰ ਆ। ਠੀਕ ਆ। ਤੇ ਹਾਈਟ ਮੀਡੀਅਮ ਦੇ ਵਿੱਚ ਬੱਚਾ ਮਗਰ ਆ। ਆਹ ਮੇਲ ਕਾਫ ਤੁਹਾਨੂੰ ਦਿਖਾ ਦਾਂਗੇ ਆਪਾਂ ਬੱਚਾ।
ਚਲ ਆਇਆ ਨਾੜੂ ਵੀ ਬੱਚੇ ਦੇ ਨਾਲ ਹੀ ਹੈਗਾ ਜੋ।
ਆਹ ਲਓ ਜੀ, ਆਹ ਬੱਚਾ ਜੀ, ਇਹ ਜਰਸੀ ਦੇ ਵਿੱਚ ਮਗਰ ਬੱਚਾ ਆ ਗਿਆ। ਠੀਕ ਆ, ਨਿਸ਼ਾਨ ਮਾੜਾ ਤੋਰ ਲਿਆ ਵੀਰੇ।
ਹੁਣ ਬੱਚੇ ਕਰਕੇ ਇਹਨਾਂ ਨੇ ਗਾਂਹ ਨਹੀਂ ਜਾਣਾ।
ਹਾਂ, ਕੋਈ ਗੱਲ ਨਹੀਂ, ਆ ਲੈ। ਠੀਕ ਆ। ਸੋ ਨਾੜੂ ਨਾਲ ਆ ਬੱਚੇ ਦੇ, ਮਗਰ ਬੱਚਾ। ਠੀਕ ਆ। ਸੋ ਦਸ ਕਿਲੋ।
ਆ ਜਾ।
ਹਾਂ, ਕੋਈ ਗੱਲ ਨੀ। ਬਾਕੀ ਹੈ ਠੰਡੀ ਵਾਲਾ, ਵੰਗਾ ਵੰਗਾ ਪਾਉਣ ਦੀ ਲੋੜ ਨਹੀਂ,
ਹਾਂ, ਠੰਡੀ ਠੰਡੀ ਵੀਰ ਜੀ, ਕੋਈ ਵੰਗਾ ਨਹੀਂ, ਕੋਈ ਕੁਛ ਨਹੀਂ, ਏਦਾਂ ਹੀ ਚੋਈਦੀ ਆ।
ਕੋਈ ਵੰਗਾ ਨਹੀਂ, ਕੋਈ ਢੰਗਾ ਨਹੀਂ। ਠੀਕ ਆ ਜੀ। ਏਦਾਂ ਬਹਿ ਕੇ ਚਵਾਈ ਕਰਨੀ ਆ। ਬਾਕੀ ਬਹੁਤ ਸੋਹਣਾ ਥਣ ਲੱਗਾ ਕਰਮ ਵਾਲੀ ਨੂੰ, ਪਾੜੀ ਵਾਲਾ ਚੱਡਾ
ਬਾਕੀ ਇਹ ਤੇ ਹੁਣ ਆਪੋ ਆਪਣੀ ਸਮਝ ਲਾਉਣੀ ਕਿੰਨੇ ਕਿੰਨਾ ਦੁੱਧ ਭਰਦੀ ਆ।
ਆ।
ਬਾਕੀ ਵੇਲਾ ਵੇਲਾ ਵੂਲਾ ਤੇ ਦੋਵੇਂ ਬੰਦੇ ਨੇ ਚੰਗੀਆਂ ਲੱਗੀਆਂ ਵਾ।
ਹਾਂ, ਲਓ ਵੀ ਇਹਨਾਂ ਤੋਂ ਬਗੈਰ ਫਿਰ ਦੁੱਧ ਦਾ ਨਿਸ਼ਾਨ ਸੀ ਕਿੱਥੋਂ ਆਉਂਦੇ ਹੈ।
ਹਾਂਜੀ, ਘਰਾਂ ਜਿੱਥੋਂ ਲਈ ਉਹ ਕਹਿੰਦੇ ਪੰਦਰਾਂ ਸੋਲਾਂ ਕਿਲੋ ਦਿੰਦੀ, ਹੁਣ ਇਹ ਨਹੀਂ ਪਤਾ ਹੁਣ ਪੰਦਰਾਂ ਸੋਲਾਂ ਕਿਲੋ ਦਵੇ ਪਾਰ ਜਾਵੇ।
ਹਾਂ, ਠੀਕ ਹੈ। ਲੈ ਵੀ ਨਿਸ਼ਾਨ, ਕੀ ਮੁੱਲ ਦੀ ਹੈ ਵੀਰੇ?
ਮੁੱਲ ਪੰਤਾਲੀ ਹਜ਼ਾਰ ਵੀਰ ਜੀ।
ਪੰਤਾਲੀ, ਛੋਟ ਕਰਕੇ ਦੇ ਦੇ।
ਹਾਂਜੀ, ਛੋੜ ਜਾਇਜ਼ ਹੀ ਮੰਗੇ ਵੀਰ, ਵੱਧ ਤੇ ਮੰਗੇ ਨਹੀਂ ਆਪਾਂ,
ਆਹਾ, ਨਿੱਕਾ ਫਿਰ ਵੀ ਕੋਈ ਗੱਲ ਨਹੀਂ, ਕਰਕੇ ਦੇ ਦੇ ਬਤਾਲੀ ਦੀ।
ਬਤਾਲੀ ਹਜ਼ਾਰ ਦੇ ਦੇ ਦਾਂਗੇ ਜੀ। ਹਾਂਜੀ, ਹਾਂ, ਬਾਕੀ ਜਿੰਨੂੰ ਪਤਾ ਵੀਰ ਜੀ, ਤੁਹਾਨੂੰ ਪਤਾ, ਸਮਝਦਾਰ ਹੈਗੇ, ਚੱਡਾ ਪੂਰਾ ਵਾ ਤੇ ਦਸ ਕਿਲੋ ਬੋਲੇ ਬੋਲਾ ਵਾ ਜੇ ਤੀਜੇ ਦਿਨ ਦੇ ਵਿੱਚ।
ਚਲੋ ਠੀਕ ਆ। ਲਓ ਵੀ ਬਤਾਲੀ ਹਜ਼ਾਰ ਦੀ। ਹਾਂ, ਨਹੀਂ ਨਹੀਂ, ਬੜਾ ਵਧੀਆ ਚੱਡਾ, ਉਹਨਾਂ ਹੀ ਗਾਂਹ ਤੇ ਉਹਨੇ ਪਛਾਣ ਕੱਢੀ ਆਉਂਦੀ।
ਹਾਂਜੀ ਹਾਂਜੀ, ਤੇ ਪੰਦਰਾਂ ਸੋਲਾਂ ਕਿਲੋ ਦੁੱਧ ਇਹਨੂੰ ਵੈੜ ਨੂੰ ਕੀ ਜਾਂਦਾ, ਭਰੂਗੀ ਨਾ ਦੱਸ।
ਹਾਂ, ਬਿਲਕੁਲ ਬਿਲਕੁਲ। ਲਓ ਵੀ ਠੀਕ ਆ ਜੀ, ਦੁੱਧ ਕਰਮ ਵਾਲੀ ਚਵਾ ਜੂਗੀ।
ਬਾਕੀ ਥਾਣ ਥੁਣ ਵੀ ਪੂਰਾ, ਥਾਣ ਥੁਣ ਵੀ ਪੂਰਾ ਲੱਗਾ, ਕੋਈ ਛੋਟਾ ਥਾਣ ਨਹੀਂ ਆ।
ਨਹੀਂ ਨਹੀਂ ਕਿਸੇ ਪਾਸੇ ਨੂੰ ਕਰਮ ਵਾਲੀ ਖੁੰਝੀ ਥੱਲੇੋਂ, ਠੀਕ ਆ ਜੀ, ਬੜੀ ਸਾਫ ਸੁਥਰੀ ਆ। ਇਹ ਬਿਆਲੀ ਹਜ਼ਾਰ ਦੀ ਹਾਂ ਜਾਂ ਨਾ ਮਿਲ ਜੂਗੀ, ਠੀਕ ਆ ਜੀ।
ਹਾਂਜੀ ਵੀਰ ਜੀ।
ਡਿਮਾਂਡ ਕੁਝ ਵੀ ਕਰਾ ਲਓ ਕਰਾਉਣ ਨੂੰ। ਸੋ ਗਾਂ ਚੰਗੀ ਹੈ ਮੇਰਾ ਭਰਾ, ਜਿਹਨੇ ਘਰੇ ਚੋਣ ਨੂੰ ਲੈਣੀ ਆ, ਰੇਟ ਥੋੜੇ ਪੈਸੇ ਖਰਚ ਕਰਨੇ ਆ ਤਾਂ ਤੁਹਾਡੇ ਮਤਲਬ ਦੀ ਆ, ਠੀਕ ਆ।
ਬੱਚੇ ਹੋਰ ਵੀ ਹੈਗੇ ਆ ਹੁਣ ਆਪਾਂ ਕਿਉਂਕਿ ਲਿਆਂਦੇ ਨਹੀਂ, ਇੰਨੇ ਹੀ ਆ ਆਪਣੇ ਤੋਂ ਇਸ ਟਾਈਮ।
ਠੀਕ ਹੈ,
ਹਾਂ, ਡਬਲ ਕੋਟ ਆ ਬੱਚੇ।
ਠੀਕ ਹੈ ਜੀ।
ਹਾਂ
ਇਹਦੀ ਮਦਰ ਮੁਦਰ ਆਪਣੇ ਕੋਲ ਨਿਸ਼ਾਨ?
ਹਾਂਜੀ ਹੈਗੀ ਵੀਰ ਜੀ, ਮਦਰ ਵੀ ਹੈਗਾ, ਫਾਦਰ ਵੀ ਹੈਗਾ ਇਹਨਾਂ ਦਾ।
ਠੀਕ ਹੈ। ਸੋ ਦੋਸਤੋ ਮਦਰ ਫਾਦਰ ਇਹ ਨਿਸ਼ਾਨ ਦੇ ਕੋਲ ਹੀ ਆ, ਠੀਕ ਆ।
ਹਾਂ
ਬਾਕੀ ਮੇਰਾ ਭਰਾ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਇਹ ਕਿਹੜੇ ਲੌਂਗ ਕੋਟ ਕੇ ਡਬਲ ਕੋਟ?
ਨਹੀਂ ਨਹੀਂ ਡਬਲ ਕੋਟ ਵੀਰ ਜੀ, ਡਬਲ ਕੋਟ ਆ। ਅੱਗੇ ਜਿਹੜੇ ਪਿਛਲੀ ਵਾਰ ਪਾਏ ਉਹ ਲੌਂਗ ਕੋਟ ਸੀ, ਤੇ ਜਿਹੜੀ ਕੁਆਲਿਟੀ ਹੈਗੀ ਉਹ ਹੀ ਆਪਾਂ ਦੱਸਣੀ, ਵੱਧ ਨਹੀਂ ਦੱਸਣੀ ਵੀਰ ਜੀ।
ਡਬਲ ਕੋਟ। ਹਾਂ ਹਾਂ, ਲਓ ਵੀ ਡਬਲ ਕੋਟ ਦੇ ਵਿੱਚ ਆ, ਫੀਮੇਲਾਂ ਨੇ ਦੋਵੇਂ, ਠੀਕ ਆ।
ਹਾਂਜੀ ਫੀਮੇਲ ਆ ਵੀਰ ਜੀ,
ਥੋੜਾ ਤਾਂ ਨਿਸ਼ਾਨ ਸਿਆ ਵਿਖਾ ਦੇ, ਪੂਛ ਪੂਛ ਟੇਲ ਟੇਲ ਟੂਲ ਵਿਖਾ ਦੇ ਮਾੜੀ ਜੀ ਮੇਰਾ ਵੀਰ। ਅੱਲਾ ਹੋਵੇ, ਠੀਕ ਆ ਜੀ। ਸੋ ਟੇਲ ਚੈੱਕ ਕਰ ਸਕਦੇ ਜੇ, ਬਾਕੀ ਫੇਸ ਕੁਆਲਿਟੀ ਵੇਖ ਸਕਦੇ ਜੇ, ਬੋਨ ਬਾਨ ਬਹੁਤ ਸੋਹਣੀ ਕਰਮ ਵਾਲੇ ਦੇ, ਠੀਕ ਆ ਜੀ। ਬਹੁਤ ਸੋਹਣੇ ਡੋਗ ਆ, ਠੀਕ ਆ। ਮੋਟੀ ਬਿਲਕੁਲ, ਲੈਗ ਲੁੱਕ ਵੀ ਤੁਸੀਂ ਵੇਖੋਗੇ ਪੂਰੀਆਂ ਹੈਵੀ ਲੈਗ ਮੋਟੀਆਂ ਨੇ, ਚੰਗੀ ਕੁਆਲਿਟੀ ਹੈ, ਠੀਕ ਆ ਜੀ। ਸੋ ਇਹ ਫੀਮੇਲ ਨੇ ਦੋਨੋਂ, ਠੀਕ ਆ ਜੀ।
ਦੋਨੇ ਫੀਮੇਲ ਵੀਰ ਜੀ।
ਬਹੁਤ ਪਿਆਰੇ ਬੱਚੇ ਆ, ਇੱਕੋ ਜਿਹੇ ਬਿਲਕੁਲ। ਕਲਰ ਕੁਲਰ ਦੀ ਗੱਲ ਕਰ ਲਈਏ, ਕੰਬੀਨੇਸ਼ਨ ਬਿਲਕੁਲ ਬਲੈਕ ਤੇ ਬਰਾਊਨ, ਠੀਕ ਆ ਜੀ। ਵਿੱਚ ਲੈਗ ਲੁੱਕ ਤੇ ਤੁਸੀਂ ਵੇਖੋਗੇ ਕੰਟਰਾਸਟ ਕੰਬੀਨੇਸ਼ਨ ਬਹੁਤ ਵਧੀਆ। ਇਹ ਨਿਸ਼ਾਨ ਜੋੜੀ ਦਾ ਕੀ ਰੇਟ ਰਹੂਗਾ ਵੀਰੇ?
ਜੋੜੀ ਦਾ ਬਾਰਾਂ ਹਜ਼ਾਰ,
ਆ
ਕੋਈ ਨਹੀਂ ਮਾਨਤਾਨ ਕਰ ਦਾਂਗੇ ਥੋੜਾ ਬੜਾ।
ਜੋੜੀ ਦਾ ਹੀ ਬਾਰਾਂ ਹਜ਼ਾਰ ਹੈ, ਠੀਕ ਆ।
ਹਾਂਜੀ ਜੋੜੀ ਦੇ ਬਾਰਾਂ ਹਜ਼ਾਰ ਵੀਰ ਜੀ।
ਸਿੰਗਲ ਫਿਰ ਛੇ ਛੇ ਹਜ਼ਾਰ ਬਹਿ ਗਈ,
ਹਾਂਜੀ ਛੇ ਛੇ ਹਜ਼ਾਰ ਦੀ ਫਿਕਸ ਹੀ ਰੇਟ ਰੱਖਿਆ, ਜ਼ਿਆਦਾ ਆਪਾਂ ਮੁੱਲ ਨਹੀਂ ਮੰਗਿਆ।
ਠੀਕ ਆ।
ਅੱਗੇ ਡਬਲ ਕੋਡ ਇਹ ਲੌਂਗ ਕੋਡ ਹੀ ਬੱਚੇ ਤੇ ਫਿਰ ਉਸ ਹਿਸਾਬ ਨਾਲ ਰੇਟ ਦੇ ਦੇ ਦੇਈਦਾ ਵੀਰ ਜੀ।
ਹੂੰ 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 ਲਓ ਵੀ ਭਰਾਵੋ, ਠੀਕ ਆ ਜੀ।
ਹਾਂਜੀ
ਸੋ ਛੇ ਛੇ ਹਜ਼ਾਰ ਸਿੰਗਲ ਦਾ,
ਬਾਕੀ ਬੱਚੇ ਦਾ ਕੋਈ ਲਾਮਾ ਨੂੰ ਆਪਣੀ ਫੁੱਲ ਗਰੰਟੀ ਹੋਊਗੀ ਵੀਰ ਜੀ, ਪੂਰੀ ਕੁਆਲਿਟੀ ਕੁਆਲਿਟੀ ਵੀਰ ਜੀ।
ਹਾਂ ਵੀ ਪੂਰਾ ਵਧੀਆ ਕੁਆਲਿਟੀ ਨਿਕਲੂਗਾ, ਕੋਈ ਪੈਸੇ ਲਾਇਆ ਨਹੀਂ, ਕੋਈ ਆਖੂਗਾ ਵੱਡਾ ਤਾਂ ਹੋਰ ਤਰ੍ਹਾਂ ਦਾ ਬਣ ਗਿਆ।
ਇਹ ਨਹੀਂ ਕੋਈ ਆਖੂਗਾ ਦੇਸੀ ਨਿਕਲਿਆ ਜਾਂ ਡੁਪਲੀਕੇਟ ਨਿਕਲਿਆ, ਫੁੱਲ ਗਰੰਟੀ ਹੋਊਗੀ ਵੀਰ ਜੀ ਆਪਣੀ।
ਹਾਂ ਹਾਂ, ਬੱਚੇ ਪੱਪ ਜਿਹੜੇ ਹੈਗੇ ਆ ਜਰਮਨ ਸ਼ੈਫਰਡ ਦੇ, ਇਹ ਵਿਕਾਊ ਆ।
ਹਾਂਜੀ
ਬੱਚੇ ਬਹੁਤ ਸੋਹਣੇ ਆ, ਠੀਕ ਆ ਜੀ। ਕਿਸੇ ਭਰਾ ਨੇ ਸ਼ੌਂਕ ਆ ਇੱਕ ਜਰਮਨ ਸ਼ੈਫਰਡ ਡੌਗ ਖਰੀਦਣ ਦਾ ਤਾਂ ਤੁਸੀਂ ਖਰੀਦਦਾਰੀ ਕਰ ਸਕਦੇ, ਠੀਕ ਆ। ਸੋਹਣੀ ਫੇਸ ਕੁਆਲਿਟੀ ਆ, ਠੀਕ ਆ ਜੀ। ਬਹੁਤ ਵਧੀਆ ਬੱਚੇ ਆ ਤੇ ਕੰਟੈਕਟ ਕਰ ਲਿਓ, ਠੀਕ ਆ ਜੀ। ਬਾਰਾਂ ਹਜ਼ਾਰ ਪੇਅਰ ਦਾ, ਜੋੜੇ ਦਾ ਬਾਰਾਂ ਹਜ਼ਾਰ ਰੁਪਈਆ, ਠੀਕ ਆ। ਤੇ ਨਿਸ਼ਾਨ ਇੱਕ ਨੰਬਰ ਕਰ ਸਾਂਝੇ,
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਆ ਬਈ।
ਹਾਂਜੀ ਵੀਰ ਜੀ।
ਲਓ ਵੀ ਇਹ ਹੁਣ ਮਤਲਬ ਉਮਰ ਇਹਨਾਂ ਦੀ ਪੱਚੀ ਦਿਨਾਂ ਦੀ ਹੈ, ਪੱਚੀ ਦਿਨਾਂ ਦਾ ਕੋਲੀ ਦੁੱਧ ਦੁੱਧ,
ਪੱਚੀ ਦਿਨਾਂ ਦੇ, ਪੱਚੀ ਦਿਨਾਂ ਦੇ ਵੀਰ ਜੀ। ਹਾਂਜੀ ਕੌਲੀ ਦੇ ਲੱਗੇ ਵੀਰ, ਕੌਲੀ ਦੇ ਸੈਰਾ ਲੱਗ ਦਹੀਂ ਦੇ ਲੱਗੇ ਸਾਰੇ।
ਠੀਕ ਆ ਜੀ।
ਹਾਂਜੀ
ਲਓ ਵੀ ਬਾਕੀ ਫੀਡਿੰਗ ਫੂਡਿੰਗ ਅੱਗੇ ਮੇਰਾ ਭਰਾ ਪ੍ਰੋਸੀਜਰ ਅਕੋਰਡਿੰਗ ਤੁਸੀਂ ਕਰਦੇ ਰਹੋ ਜੇ। ਤੇ ਫਿਲਹਾਲ ਜਿਹੜਾ ਵੀਰ ਲੈ ਗਿਆ, ਠੀਕ ਆ ਜੀ, ਤੇ ਪੱਚੀਆਂ ਦਿਨਾਂ ਦੇ ਬੱਚੇ ਆ, ਸੋ ਕੌਲੀ ਦੇ ਵਿੱਚ ਦੁੱਧ ਪੀਂਦੇ ਆ। ਬਾਕੀ ਇੱਥੇ ਆਣ ਕੇ ਵੇਖੋ ਤੇ ਕਰੋ ਸੌਦਾ, ਠੀਕ ਆ ਜੀ। ਧੰਨਵਾਦ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇਹ ਐਨੀਮਲ ਦਿਖਾਉਣੇ ਸੀ ਤੁਹਾਨੂੰ, ਠੀਕ ਆ ਜੀ। ਸੋ ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।